ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਬਾਈ ਤਾਜੀ ਸੂਈ ਵੀ ਆ ਤੇ ਇੱਕ ਗੱਭਣ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਨੇੜੇ ਇੱਧਰ ਸਲਾਦਪੁਰ ਰਹਿ ਜਾਂਦਾ ਜੀ, ਇੱਧਰ ਭਗਤਾ ਭਾਈ ਕਿੱਧਰ ਰਾਮਪੁਰਾ ਫੂਲ, ਜਾਣੀ ਵਿਚਾਲੇ ਹੀ ਆ ਜਾਂਦੇ ਪਿੰਡ ਆਪਣਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਹੂੰ
ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ ਜੀ।
ਠੀਕ ਆ ਬਾਈ।
ਹਾਂਜੀ।
ਇਹ ਬਾਈ ਦੇ ਦੋਵੇਂ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਦੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਲੂਣ ਹੀ ਸੂਈ ਜੀ, ਪਹਿਲਾ ਸੂਈ ਬੜ ਸੂਈ ਆ।
ਪਲੂਣ ਪਹਿਲਾ ਸੂਆ।
ਹਾਂਜੀ।
ਕਦੋਂ ਸੂਈ ਆ ਬਾਈ?
ਇਹ ਕੱਲ ਦੀ ਸੂਈ ਬਈ, ਕੱਲ ਸਵੇਰ ਇਸ ਟਾਈਮ ਦੀ।
ਠੀਕ ਆ ਬਾਈ।
ਹਾਂਜੀ।
ਬੱਚਾ ਕੀ ਦੇਤਾ?
ਇਹਨੇ ਬੱਚਾ ਦਿੱਤਾ ਜੀ।
ਬੱਚਾ ਦੇਤਾ।
ਹਾਂਜੀ।
ਜੇਰ ਪੈ ਗਈ ਬਾਈ?
ਜੇਰ ਜੂ ਰੋਕ ਕੇ ਆਪਣੀ ਫੁੱਲ ਗਾਰੰਟੀ ਹੋਊਗੀ।
ਬਹੁਤ ਠੀਕ ਆ।
ਜੇਰ ਦੀ ਫੁੱਲ ਗਾਰੰਟੀ, ਅਗਲੇ ਦੇ ਘਰ ਦੀ ਵੀ ਗਾਰੰਟੀ ਹੋਊਗੀ।
ਹੂੰ ਆਰਡਰ ਬੜਾ ਕਮਾਲ ਦਾ ਤਿਆਰ ਕਰਿਆ, ਬਹੁਤ ਸੋਹਣਾ ਆਰਡਰ ਕਰਮ ਵਾਲੀ ਦਾ।
ਹਾਂਜੀ
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਕਿੰਨਾ ਕੁ ਬੋਲਾ ਹਾਜ਼ਰ ਆ ਬਾਈ?
ਬਾਈ ਜੀ ਤੇਰਾਂ ਕਿਲੋ ਬੋਲਾ ਤਿਆਰ ਹੈ ਇਹਦੇ ਕੋਲੇ ਕੱਲ ਦੀ ਸੂਈ ਕੋਲੇ।
ਨੈਟ। ਠੀਕ ਆ ਬਾਈ।
ਬੈੜ ਬਾਹਲੀ ਖਰੀ ਹੈ ਜੀ ਦੁੱਧ ਨੂੰ, ਬਰੀਕਿੰਗ ਵਾਲੀ ਹੈ ਬੈੜ ਪੂਰੀ।
ਹੂੰ ਤੇਰਾਂ ਲੀਟਰ ਜਿਹੜਾ ਬੋਲਾ ਬਾਈ ਕਹਿੰਦਾ ਹੁਣ ਕੰਡੇ ਵਾਲਾ ਹਾਜ਼ਰ ਆ।
ਜਮਾ ਹਾਜ਼ਰ ਹੈ ਜੀ, ਕੱਲਾ ਕਹਿਣ ਦੀ ਗੱਲ ਨਹੀਂ।
ਬਰੀਕੀਆਂ ਚ ਬੈੜ, ਫੁੱਲ ਬਰੀਡ ਆ ਬਾਈ।
ਮੈਂ ਕਿਹਾ ਠੰਡੀ ਠੁੰਡੀ ਦਾ ਕੋਈ ਅੰਤ ਨਹੀਂ ਜੀ।
ਤੇ ਲੈ ਦੇਖੋ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਤੇ ਆਹ ਥਣ ਥੁਣ ਦੇਖੋ ਜੀ ਕਿੰਨਾ ਚੰਗਾ, ਨੇੜੋਂ ਦਿਖਾ ਦਿਓ ਜੀ ਥਣ ਥੁਣ।
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਲੇਵਾ ਦੇਖੋ ਬਾਈ ਕਮਾਲ ਦਾ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ।
ਦੇਖੋ ਜੀ, ਪੂਰੀ ਫੀਟਿੰਗ ਵਾਲਾ ਆਰਡਰ ਪੂਰੀ ਮੁੱਠੀ ਵਾਲਾ ਥਣ ਜੀ।
ਤੇ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਬਾਕੀ ਠੰਡੀ ਠੁੰਡੀ ਦਾ ਤਾਂ ਕੋਈ ਅੰਤ ਹੀ ਨਹੀਂ, ਪਹਿਲਾਂ ਨਾਲ ਤਾਂ ਕੰਮ ਹੀ ਨਹੀਂ ਜੀ ਕੋਈ, ਜੇ ਆਪਾਂ ਕਹਿ ਦਈਏ ਕਿ ਭਾਵੇਂ ਜਵਾਕ ਨੂੰ ਲਿਆਓ ਜੀ ਬੰਦਾ, ਜਵਾਕ ਬਿਠਾ ਦੇ, ਆਪਣੀ ਗਾਰੰਟੀ ਹੋ ਜੇ, ਲੱਤ ਵੀ ਚੱਕ ਜੇ।
ਹੂੰ ਚਵਾਈ ਕਿਵੇਂ ਬਈ? ਹੂੰ
ਚਵਾਈ ਦਾ ਇੱਕ ਨੰਬਰ ਹੈ ਜੀ, ਬੜਾ ਸੋਹਣਾ ਚੋਣਾ ਜੀ।
ਠੀਕ ਆ, ਚਵਾਈ ਇੱਕ ਨੰਬਰ ਆ।
ਬਾਕੀ ਬੈੜ ਦੇ ਦੇ ਜਿਹੜੇ ਅੰਗ ਆ ਬਾਹਲੇ ਚੰਗੇ ਜੀ, ਦੁੱਧ ਵਾਲੀ ਹੈ ਬੈੜ ਇਹ ਪੂਰੀ। ਮੰਨ ਲਓ ਵੀ ਜੇ ਬੰਦੇ ਸਮਾਈ ਵਾਲੇ ਕੋਲੇ ਜਾ ਵੜੇਗਾ, ਦੁੱਧ ਦੀ ਉਮੀਦ ਆਪਾਂ ਇਹਦੀ ਮੰਨ ਲਓ ਵੀ ਅਠਾਰਾਂ ਲੀਟਰ ਦੀ ਕਰਦੇ ਹਾਂ ਜੀ ਇਹਦੀ।
ਸਹੀ ਗੱਲ ਆ ਹਨਾ। ਹੂੰ ਅੱਛਾ।
ਹਾਂ, ਅਠਾਰਾਂ ਲੀਟਰ ਬੈੜ ਪਹਿਲੇ ਸੂਏ ਚਵਾਊਗੀ।
ਹੂੰ ਬਰੀਕੀ ਚ ਬਹੁਤ ਆ ਯਾਰ।
ਅਗਲੇ ਸੂਏ ਦੁੱਧ ਬੈੜ ਨੇ ਚਵਾਉਣਾ ਸਮਝੇ ਬੰਦੇ ਕੋਲੇ ਮੰਨ ਲਓ ਵੀ ਚੌਵੀ ਪੱਚੀ ਲੀਟਰ ਅਗਲੇ ਸੂਏ, ਐਤੀ ਵੀ ਅਠਾਰਾਂ ਲੀਟਰ ਚਵਾ ਦੂ ਜੀ ਬੈੜ।
ਹੂੰ ਠੀਕ ਆ।
ਬਾਹਲੀਆਂ ਬਰੀਕੀਆਂ, ਜਿਹੜੇ ਬੰਦੇ ਨੂੰ ਇਹਦੀ ਪਰਖ ਹੈਗਾ ਉਹਨੇ ਪਰਖ ਲੈਣੀ ਹੈ ਜੀ, ਜਿਹਨੂੰ ਤਾਂ ਨਹੀਂ ਪਤਾ ਗੱਲ ਤੋਂ ਆਪਾਂ ਕਹਿਣਾ ਕੀ ਆ।
ਹੂੰ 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 ਫਰਕ ਲੈਣ। ਠੀਕ ਆ।
ਜਿਹੜੇ ਬੰਦੇ ਨੂੰ ਇਹਦੀ ਪਰਖ ਹੈ, ਇਹ ਨਸਲ ਦੁੱਧ ਬਾਹਲਾ ਕੱਢਦੀ ਜੀ ਬੈੜ ਇਹ ਤਾਂ।
ਹੂੰ ਫੇਸ ਦੇਖੋ, ਫੇਸ ਫੁੱਲ ਬਰੀਡ ਬੋਦੀ ਬਹੁਤ ਚੰਗੀ ਆ। ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ।
ਹਾਂ,
ਮੂੰਹ ਨੂੰ ਦੇਖੋ ਲੇਵਾ, ਕਿਆ ਬਾਤ।
ਬਾਕੀ ਬੰਦੇ ਨੇ ਆ ਕੇ ਆਪ ਪਰਖ ਲੈਣੀ ਹੈ ਜਿਹਨੂੰ ਪਰਖ ਹੈਗੀ।
ਹੂੰ
ਸਭ ਕੁਝ ਪਰਖ ਕੇ ਲੈ ਜੇ ਬੰਦਾ।
ਸਹੀ ਗੱਲ।
ਪਰਖ ਇਹਨੂੰ ਉਹ ਜਿਹੜੇ ਬੰਦੇ ਨੂੰ ਰੱਖਦਾ ਗਾ ਜਾਂ ਉਹਨੂੰ ਹੈ ਜੀ ਇਹ ਚੀਜ਼ ਦੀ, ਜਿਹਨੂੰ ਪਤਾ ਹੀ ਨਹੀਂ ਕਿ ਗੱਲ ਦਾ, ਸੁਣੀਆਂ ਸੁਣਾਈਆਂ ਗੱਲਾਂ ਉਹ ਕਹਿਣਾ ਕੀ ਹੈ ਕਿਸੇ ਨੂੰ।
ਹੂੰ ਹੂੰ ਸਹੀ ਗੱਲ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਦੇਖੋ ਇੰਨਾ ਲੇਵਾ ਨਹੀਂ ਲੱਗਦਾ ਜੀ ਪਹਿਲਾਂ ਪਹਿਲਾਂ ਬਜੇ ਨੂੰ, ਪੂਰਾ ਫਿਟਿੰਗ ਵਾਲਾ ਆਰਡਰ ਆ ਪੂਰਾ।
ਮੈਂ ਕਹਿੰਦਾ ਕਿਆ ਬਾਤ ਆ, ਫਿਟਿੰਗ ਹੀ ਬੜੀ ਤਕੜੀ ਆ ਲੇਵੇ ਦੀ ਯਾਰ, ਨਾ ਛੇਤੀ ਕੋਈ ਪ੍ਰੋਬਲਮ ਆਵੇ ਮੈਂ ਸਟ੍ਰੈਸ ਵਗੈਰਾ ਹਨਾ।
ਨਾ ਨਾ ਮਤਲਬ ਹੀ ਨਹੀਂ ਜੀ ਕਿਸੇ ਗੱਲ ਦਾ,
ਹੂੰ ਛੇਤੀ ਕੋਈ ਪ੍ਰੋਬਲਮ ਨਹੀਂ ਆਉਂਦੀ ਲੇਵੇ ਨੂੰ, ਜਿਹੜੇ ਹਿਸਾਬ ਨਾਲ ਫਿਟਿੰਗ ਆ ਨਾ ਲੇਵੇ ਦੀ ਕਮਾਲ ਦੀ।
ਬਾਹਲੀ ਚੰਗੀ ਬੱਚੀ ਹੈ ਜੀ। ਬਾਕੀ ਠੰਡੀ ਠੁੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਜੀ, ਕੋਈ ਅੰਤ ਨਹੀਂ ਕਿਸੇ ਗੱਲ ਦਾ ਵੀ।
ਹੂੰ ਸਹੀ ਗੱਲ ਆ। ਤੋਰਾ ਦੇਖੋ ਕਮਾਲ ਦਾ, ਚੰਗੀ ਆ, ਕੱਦ ਚੰਗਾ ਤੇ ਪ੍ਰਿੰਟ ਬਹੁਤ ਚੰਗਾ, ਚਮਕ ਚੰਗੀ ਆ, ਬਰੀਕੀ ਚ ਫੁੱਲ ਆ ਵੈੜਾ, ਵਾਕਈ ਦੁੱਧ ਵਾਲੀ ਵੈੜ ਆ, ਥਣ ਲੇਵੇ ਦੀ ਕਮਾਲ ਆ ਬਾਈ, ਠੰਡੀ ਫੁੱਲ ਆ ਬਾਈ ਕਹਿੰਦਾ, ਚਵਾਈ ਵੀ ਨੰਬਰ ਵਨ।
ਲੇਵਾ ਤਾਂ ਜਿਉਂ ਜਿਉਂ ਹੁਣ ਦੁੱਧ ਤੇ ਆਈ ਜਾਣਾ ਜੀ, ਮਤਲਬ ਹੋਰ ਕਰਨਾ ਲੇਵਾ ਤਾਂ ਨੇ, ਹਲੇ ਤਾਂ ਬੌਲੇ ਚ ਬੜ।
ਹੂੰ ਸਹੀ ਗੱਲ। ਮੁੱਲ ਕੀ ਆ ਬਾਈ ਜਾਇਜ਼ ਜ਼ਿਆਦਾ?
ਬਾਈ ਜੀ ਇਹ ਤਾਂ ਪਚਵੰਜਾ ਹਜ਼ਾਰ ਰੁਪਏ।
ਮਾਨਤਾਨ ਹੋ ਜੂ?
ਮਾਨਤਾਨ ਕਰਦੇ ਆਂ ਕੋਈ ਨਹੀਂ, ਯਾਨੀ ਆਪਾਂ ਮੁੱਲ ਹੀ ਨਹੀਂ ਬਾਹਲਾ ਕਰਦੇਗਾ, ਮਾਨਤਾਨ ਉਸ ਹਿਸਾਬ ਨਾਲ ਹੋ ਜਾਊਗਾ।
ਠੀਕ ਆ। ਹੂੰ ਪਚਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ, ਮੁੱਲ ਜਾਇਜ਼ ਆ ਬਾਈ।
ਬਾਕੀ ਠੰਡੀ ਠੁੰਡੀ ਦਾ ਤਾਂ ਕੋਈ ਮਤਲਬ ਹੀ ਨਹੀਂ ਜੀ, ਮਤਲਬ ਵੀ ਲੇਵਾ ਦੇਖੋ ਜੀ, ਇੰਨਾ ਮਤਲਬ ਲੇਵਾ ਹੀ ਨਹੀਂ ਲੱਗਦਾ ਜੀ ਬੈੜ ਨੂੰ।
ਹੂੰ ਹੂੰ ਬੜਾ ਫਿਟਿੰਗ ਵਾਲਾ ਲੇਵਾ ਹਨਾ।
ਦੇਖੋ ਕਿੰਨਾ ਮਤਲਬ ਇੱਥੋਂ ਸਟਾਰਟ ਹੋ ਕੇ ਕਿੱਥੇ ਗਿਆ, ਸੂ ਤੱਕ ਪਿਆ ਲੇਵਾ।
ਹੂੰ ਸਹੀ ਗੱਲ ਆ ਬਾਈ। ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਬਰੀਕੀ ਜਬੜ, ਸੂਈ ਸਵਾਈ ਆ, ਕਿਸੇ ਗੱਲੋਂ ਕੋਈ ਘਾਟ ਨਹੀਂ, ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾਣੇ ਬਾਈ।
ਬਾਹਲੀਆਂ ਬਰੀਕੀਆਂ ਜੀ ਬੈੜ ਤੇ, ਵੀ ਧਾਰਾਂ ਧੂਰਾਂ ਮਾਰ ਮਾਰ ਕੇ ਦਿਖਾਣੀ ਜੀ।
ਲੈ ਬਾਈ ਠੰਡੀ ਫੁੱਲ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਮਤਲਬ ਔਲ ਸ਼ੌਲ ਵਾਲਾ ਤਾਂ ਕੋਈ ਕੰਮ ਹੀ ਨਹੀਂ ਜੀ ਵਿਚਾਰੀ ਦਾ, ਬਾਹਲੀ ਕੋਈ ਨਹੀਂ ਵਿਚਾਰੀ।
ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ। ਠੀਕ ਆ। ਹੂੰ ਤੇ ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ।
ਕਰੀ ਬੱਚਾ ਇੱਧਰ
ਬੱਚਾ ਬੰਦੇ ਵੀਰੇ,
ਬੰਦ।
ਲੈ ਥਣ ਦਿਖਾ ਦੇ ਬਾਈ, ਕਿਆ ਬਾਤ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ।
ਹਾਂਜੀ, ਹਾਂ ਤੁਹਾਨੂੰ ਬਾਹਲਾ ਚੰਗਾ ਜੀ। ਬਾਕੀ ਚੋਣ ਚਾਣ ਦਾ ਤਾਂ ਅੰਤ ਹੀ ਮੁੱਕਿਆ ਪਿਆ ਜੀ ਬੈਠ ਦਾ।
ਹੂੰ ਚਵਾਈ ਚੈੱਕ ਕਰੋ, ਮੋਟੀ ਮੋਟੀ ਚਵਾਈ ਆ, ਗੰਨੇ ਵਰਗੀ ਧਾਰਾ ਵਰਦੀ ਆ, ਲੈ ਪਤਾ ਲੱਗਦਾ ਵੀ ਚਵਾਈ ਹੁੰਦੀ ਆ।
ਨਹੀਂ ਮੈਂ ਕਿਹਾ ਬਾਹਲਾ ਸੋਹਣਾ ਚੋਣ ਲੱਗਿਆ ਜੀ ਬੈਠ ਨੂੰ, ਲੈ
ਕਿਆ ਵਾ। ਹੂੰ ਬੜਾ ਚੰਗਾ ਚੋਣ ਲੱਗਿਆ ਬਾਈ, ਹਿੱਲਣਾ ਹੀ ਨਹੀਂਗਾ।
ਆਈਂ ਖੜੀ ਰਹਿਣਾ ਵਿਚਾਰੀ ਨੇ, ਮਤਲਬ ਵੀ ਲੱਗਦਾ ਨਹੀਂ ਹਰੇਕ ਪਸ਼ੂ ਨੂੰ, ਬਾਹਲਾ
ਹਾਂ ਲੈ ਮਗਰਲੇ ਥਣਾਂ ਦੀ ਚਵਾਈ ਦੇਖੋ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਬਾਹਲਾ ਸੋਹਣਾ ਚੋਣ ਲੱਗਿਆ ਜੀ, ਕੋਈ ਗੱਲ ਹੀ ਨਹੀਂ ਜੀ। ਦੇਖੋ ਲੈ ਆਹ ਕਿੰਨਾ ਕੁ ਚੋਤਾ ਦੇਖੋ ਜੀ ਉਹਨੇ,
ਲੈ ਦੁੱਧ ਦੇਖੋ, ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਬਾਈ ਨੇ, ਦੇਖੋ ਜਾਂਦਾ ਬਾਈ, ਕਿਆ ਬਾਤ ਆ।
ਬਾਹਲਾ ਸੋਹਣਾ ਚੋਣ ਲੱਗਿਆ ਜੀ ਬੈੜ।
ਹੂੰ ਆਰਡਰ ਵੀ ਕਮਾਲ ਦਾ, ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਨੰਬਰ ਵਨ, ਠੰਡੀ ਫੁੱਲ ਆ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਦੁੱਧ ਨੂੰ ਖਰੀ ਆ ਬਾਈ।
ਦੋ ਦਿਨ ਤਾਂ ਬਾਹਲੀ ਖਰੀ ਨਿਕਲੂ ਜੀ ਬੈੜ, ਦੁੱਧ ਤਾਂ ਪਸ਼ੂ ਸੂਣ ਸਾਰੀ ਦੱਸ ਦਿੰਦਾ।
ਠੀਕ ਆ। ਹੂੰ ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਪਲੂਣੀ ਇਹ ਸੂੰਦੀ ਬਾਈ ਜੀ।
ਪਲੂਣ।
ਹਾਂਜੀ,
ਕਿੰਨੇ ਦਿਨ ਲੈਂਦੀ ਆ ਇਹ?
ਇਹ ਲੈ ਜੀ ਇੱਕ ਹਫ਼ਤਾ ਜੀ, ਇੱਕ ਹਫ਼ਤੇ ਦੀ ਕੱਚੀ ਹੈ ਜੀ।
ਹਫ਼ਤੇ ਦੀ ਕੱਚੀ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਬਾਈ ਜੀ ਇਹ ਵੀਹ ਬਾਈ ਕਿਲੋ ਦੁੱਧ ਦੇ ਦੇਣਾ ਬੈੜ ਨੇ, ਵੀਹ ਬਾਈ ਕਿਲੋ।
ਹੂੰ ਲੇਵਾ ਦੇਖ ਹਨਾ, ਲੇਵਾ ਦੇਖੋ ਕਮਾਲ ਦਾ, ਫੀਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ।
ਦੇਖੋ ਜੀ, ਦੇਖੋ ਜੀ, ਬਾਹਲਾ ਜੋਸ਼ ਬਹੁਤ ਜ਼ਿਆਦਾ ਜੀ ਬੈੜ ਨੂੰ, ਹਾਲੇ ਤਾਂ ਕੱਚੀ ਕਰਕੇ ਸਾਰਾ ਭਰਨਾ ਇਹਨੇ ਇੱਥੇ ਤਾਂ ਹੀ ਮੰਨ ਲਓ।
ਹੂੰ, ਸਹੀ ਗੱਲ, ਇੱਥੋਂ ਸੂਹ ਕੋਲੋਂ ਸਟਾਰਟ ਹੋ ਜਾਂਦਾ ਲੇਵਾ।
ਹਾਂਜੀ, ਬਾਕੀ ਠੰਡੀ ਠੁੰਡੀ ਦਾ ਕੋਈ ਅੰਤ ਹੀ ਨਹੀਂ, ਪੂਰੀ ਪਲੀ ਵੀ ਆ, ਜਾਨ ਪੂਰੀ ਹੈ।
ਦੇਖੋ ਬਈ। ਹੂੰ, ਤੇ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਬਈ, ਕਿਆ ਬਾਤ ਆ।
ਥਣ ਥਣ ਬਾਹਲਾ ਚੰਗਾ ਲੱਗੇ ਬੈੜ ਨੂੰ।
ਲੈ ਲੈ ਗਿੱਠ ਲੇਵਾ ਮੂੰਹ ਨੂੰ ਤਿਆਰ ਕਰਦੀ ਹੁੰਦੀ ਹੈ।
ਠੰਡੀ ਦਾ ਤਾਂ ਮੰਨ ਲਓ ਵੀ ਮੈਂ ਹੁਣ ਬਹਿ ਜਾਈ ਲੈ, ਕੋਈ ਚੱਕਰ ਹੀ ਨਹੀਂ ਗੱਲ। ਹਾਂਜੀ, ਲੈ
ਲੈ ਹੁਣੀ ਗੱਭਣ ਥੱਲੇ ਬਾਈ ਕਹਿੰਦਾ ਭਾਵੇਂ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂਗਾ।
ਕੋਈ ਚੱਕਰ ਹੀ ਨਹੀਂ ਜੀ, ਬਾਹਲੀ ਕੋਨੀ ਬੈੜ ਜੀ,
ਫੇਸ ਦੇਖੋ, ਠੰਡੀ ਫੁੱਲ ਮੌਜ ਨਾਲ ਖੜ ਗਈ, ਜਿਵੇਂ ਬਾਈ ਖੜਾਤੀ ਨੂੰ ਉਵੇਂ ਖੜੀ ਹੈ।
ਮਤਲਬ ਹੀ ਨਹੀਂ ਕਿਸੇ ਵੀ ਗੱਲ ਦਾ।
ਹੂੰ, ਪਹਿਲਾ ਸੂਆ ਬੈੜ ਆਂਗਾ, ਦੁੱਧ ਵੀ ਚੰਗਾ ਪਾ ਦੂਗੀ ਤੇ ਕੱਦ ਵੀ ਠੀਕ ਆ, ਪ੍ਰਿੰਟ ਵੀ ਚੰਗਾ, ਚਮਕ ਵੀ ਚੰਗੀ ਆ, ਪਲੀ ਵੀ ਬੈੜ ਆ, ਫਿਟਿੰਗ ਬੜੀ ਤਗੜੀ ਆ ਲੇਵੇ ਦੀ।
ਦੁੱਧ ਨੂੰ ਬਹੁਤ ਖਰੀ ਨਿਕਲੂ ਜੀ ਇਹਦੀ ਕੁਆਲਿਟੀ ਬਹੁਤ ਆ।
ਤੇ ਦਿਨਾਂ ਤੇ ਜਾ ਕੇ ਲੇਵਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ ਬਈ। ਕੀ ਮੁੱਲ ਆ ਬਈ ਜਾਇਜ਼ ਇਹਦਾ?
ਬਾਈ ਜੀ ਦਾ ਬਾਹਠ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਕਰਦੇ ਹਾਂ।
ਠੀਕ ਆ, ਬਾਹਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਜਾਇਜ਼ ਆ, ਬੈੜ ਚੰਗੀ ਆ।
ਬਾਹਲੀਆਂ ਬਰੀਕੀਆਂ ਜੀ ਬੈੜ ਤੇ, ਬਰੀਕੀਆਂ ਵਾਲੀ ਬੈੜ।
ਹੂੰ, ਬਰੀਕੀਆਂ ਬਹੁਤ ਆ ਬੈੜ, ਕੱਦ ਕਾਠ ਲੇਵਾ ਲੂਵਾ ਕਮਾਲ ਆ ਬਾਈ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਆਰਡਰ ਉਦੋਂ ਨੂੰ ਸੋਹਣਾ ਤਿਆਰ ਕਰ ਲਓ। ਪਛਾਂ ਤੋਂ ਦੇਖੋ ਲੇਵਾ ਲੈ, ਕਮਾਲ, ਬਹੁਤ ਸੋਹਣਾ ਲੇਵਾ, ਫੀਟਿੰਗ ਬੜੀ ਤਕੜੀ ਆ ਨਾ ਲੇਵੇ ਦੀ।
ਹਾਂਜੀ ਹਾਂਜੀ, ਫਿਟਿੰਗ ਬੜੀ ਤਗੜੀ।
ਹੂੰ,
ਓਕੇ, ਜੋਸ਼ ਜਾਸ ਬਾਹਲਾ ਜੀ ਬੈੜ ਦੇ, ਉਹਨਾਂ ਕੱਚੀ ਕੱਚੀ ਹੈ।
ਸਹੀ ਗੱਲ ਆ, ਕੱਲੀ ਕੱਚੀ ਕੱਚੀ ਹੋਈ ਆ। ਹੂੰ ਹੂੰ, ਸਹੀ ਗੱਲ।
ਦੇਖੋ ਥਣ ਚਾਰ ਇੱਕੋ ਜਿਹੇ ਭੈਣ ਲਾਏ ਹੁੰਦੇ ਆ, ਕੋਈ ਮਤਲਬ ਨਹੀਂ, ਜਿਵੇਂ ਮਰਜ਼ੀ ਉੱਠ।
ਹੂੰ, ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਇਹਦੇ ਜਿੱਥੇ ਧਾਰਾਂ ਮਾਰਾਂਗੇ ਉੱਥੇ ਹੀ ਖੜੀ ਹੈ ਜੀ, ਦੇਖੋ ਹਲੇ ਵੀ ਨਹੀਂ।
ਸਹੀ ਗੱਲ ਆ, ਹਾਂ ਹਿੱਲਣਾ ਤਾਂ ਹੀ ਨਹੀਂ ਯਾਰ, ਠੰਡੀ ਠੁੰਡੀ ਫੁੱਲ ਆ, ਸੁਭਾਅ ਵੀ ਚੰਗਾ, ਬੈੜ ਵੀ ਚੰਗੀ ਆ, ਬਰੀਕੀ ਤੇ ਬੈੜ।
ਹਾਂਜੀ, ਮਤਲਬ ਹੀ ਨਹੀਂ ਜੀ, ਉਵੇਂ ਖੜੀ ਗੱਲ ਕਰੀ ਜਾਂਦੀ। ਹਾਂਜੀ।
ਧੰਨਵਾਦ।